ਸਤਿ ਸ਼੍ਰੀ ਅਕਾਲ ਜੀ, ਮੈਂ ਵਰਿੰਦਰ ਸਿੰਘ, ਪ੍ਰਧਾਨ ਸਮਾਜ ਕਲਿਆਣ ਕਲੱਬ ਸਨੌਰ। ਸੋ ਅੱਜ ਅਸੀਂ ਪਟਿਆਲਾ ਸਾਈਂ ਬਿਰਧ ਆਸ਼ਰਮ ਵਿਖੇ ਆਏ ਹਾਂ ਔਰ ਇੱਥੇ ਆਉਣ ਦਾ ਸਾਡਾ ਜਿਹੜਾ ਮੇਨ ਮਕਸਦ ਆਹੀ ਸੀ ਕਿ ਅੱਜ ਸਾਡੇ ਕਲੱਬ ਦੇ ਮੈਂਬਰ ਗੁਰਵੀਰ ਸਿੰਘ ਦਾ ਬਰਥਡੇ ਸੀਗਾ ਔਰ ਅਸੀਂ ਪਹਿਲਾਂ ਵੀ ਲਗਾਤਾਰ ਜਦੋਂ ਵੀ ਕੋਈ ਖੁਸ਼ੀ ਦਾ ਮੌਕਾ ਹੁੰਦਾ, ਇਸੇ ਤਰ੍ਹਾਂ ਇਹਨਾਂ ਬਜ਼ੁਰਗਾਂ ਦੇ ਨਾਲ ਅਸੀਂ ਆ ਕੇ ਖੁਸ਼ੀ ਸਾਂਝੀ ਕਰਦੇ ਹਾਂ। ਔਰ ਅੱਜ ਸਾਡੇ ਮੈਂਬਰ ਦਾ ਜਦੋਂ ਬਰਥਡੇ ਸੀਗਾ ਤਾਂ ਅਸੀਂ ਇਹੀ ਸੋਚਿਆ, ਬਰਥਡੇ ਦਾ ਕੇਕ ਵੀ ਅੱਜ ਇੱਥੇ ਹੀ ਕੱਟਿਆ ਸੀ ਔਰ ਬਾਕੀ ਸਾਰੇ ਬਜ਼ੁਰਗਾਂ ਨਾਲ ਅਸੀਂ ਖੁਸ਼ੀ ਸਾਂਝੀ ਕਰ ਰਹੇ ਹਾਂ। ਔਰ ਇਹ ਜਿਹੜਾ ਸਾਡਾ ਪ੍ਰੋਸੈਸ ਹੈ, ਆਉਣ ਵਾਲੇ ਸਮੇਂ ਵਿੱਚ ਵੀ ਲਗਾਤਾਰ ਅਸੀਂ ਐਵੇਂ ਹੀ ਜਾਰੀ ਰੱਖਾਂਗੇ ਕਿ ਕੋਈ ਵੀ ਖੁਸ਼ੀ ਦਾ ਮੌਕਾ ਅਸੀਂ ਇੱਥੇ ਆ ਕੇ ਇਹਨਾਂ ਬਜ਼ੁਰਗਾਂ ਨਾਲ ਹੀ ਸਾਂਝਾ ਕਰਿਆ ਕਰਾਂਗੇ। ਜਿਹੜੀ ਸਾਨੂੰ ਸੋਚ, ਜਿਹੜੀ ਸਾਨੂੰ ਸਿੱਖਿਆ, ਜਿਹੜੀ ਸਾਨੂੰ ਡੇਰੇ ਸੱਚਾ ਸੌਦਾ ਦੇ ਪੂਜਨੀਕ ਗੁਰੂ ਜੀ ਨੇ, ਜਿਹੜੇ ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਉਹਨਾਂ ਵੱਲੋਂ ਸਾਨੂੰ ਇਹ ਸਿੱਖਿਆ ਦਿੱਤੀ ਗਈ ਆ। ਪਹਿਲਾਂ ਵੀ ਜਿਹੜੇ ਅਸੀਂ ਕਾਰਜ ਕਰ ਰਹੇ ਹਾਂ ਲਗਾਤਾਰ, ਉਹਨਾਂ ਦੀ ਦਿੱਤੀ ਸਿੱਖਿਆ ਦੇ ਬਦੌਲਤ ਹੀ ਅਸੀਂ ਸਾਰੇ ਕੰਮਕਾਰ ਜਿਵੇਂ ਜਿਵੇਂ ਸਾਨੂੰ ਉੱਧਰੋਂ ਉਹਨਾਂ ਤੋਂ ਮਤਲਬ ਇੱਕ ਮਾਰਗਦਰਸ਼ਨ ਗੁਰੂ ਜੀ ਸਾਨੂੰ ਕਰਦੇ ਨੇ, ਅਸੀਂ ਉਵੇਂ ਹੀ ਕਰਦੇ ਹਾਂ। ਸੋ ਪਿਛਲੇ ਦਿਨਾਂ ਦੇ ਦੌਰਾਨ ਡੇਰੇ ਵਿਖੇ ਇੱਕ ਸਤਸੰਗ ਦੌਰਾਨ ਪੂਜਨੀਕ ਹਜ਼ੂਰ ਪਿਤਾ ਜੀ ਵੱਲੋਂ ਇਹ ਬਚਨ ਕੀਤੇ ਗਏ ਸੀ ਕਿ ਬੇਟਾ, ਜੋ ਵੀ ਤੁਹਾਡੇ ਖੁਸ਼ੀ ਦੇ ਪਲ ਹੁੰਦੇ ਹਨ, ਉਹ ਖਾਸ ਕਰ ਇਹਨਾਂ ਬਜ਼ੁਰਗਾਂ ਦੇ ਨਾਲ ਜੋ ਬਿਰਧ ਆਸ਼ਰਮ ਦੇ ਵਿੱਚ ਬਜ਼ੁਰਗ ਰਹਿ ਰਹੇ ਹਨ, ਉਹਨਾਂ ਨੂੰ ਇਕੱਲਾ ਮਹਿਸੂਸ ਨਾ ਹੋਣ ਦਿਓ। ਕੋਈ ਵੀ ਤੁਹਾਡਾ ਖੁਸ਼ੀ ਦਾ ਮੌਕਾ ਹੁੰਦਾ, ਤੁਸੀਂ ਉਹਨਾਂ ਦੇ ਨਾਲ ਜਾ ਕੇ ਸਾਂਝਾ ਕਰਿਆ ਕਰੋ। ਔਰ ਨਾਲ ਗੁਰੂ ਜੀ ਨੇ ਸਾਨੂੰ ਆਹ ਵੀ ਕਿਹਾ ਵੀ ਤੁਸੀਂ ਆਪ ਵੀ ਜਾਣਾ ਤੇ ਔਰ ਖਾਸ ਕਰ ਆਪਣੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਨਾਲ ਜ਼ਰੂਰ ਲੈ ਕੇ ਜਾਇਆ ਕਰੋ, ਤਾਂ ਕਿ ਇਹਨਾਂ ਬਜ਼ੁਰਗਾਂ ਨੂੰ ਇੱਕ ਇਕੱਲਾਪਨ ਮਹਿਸੂਸ ਨਾ ਹੋਵੇ। ਪੁੱਤ ਪੋਤਿਆਂ ਦੀ ਜਿਹੜੀ ਘਾਟ ਆ, ਉਹ ਵੀ ਬਜ਼ੁਰਗਾਂ ਨੂੰ ਐਵੇਂ ਨਾ ਲੱਗੇ ਵੀ ਅਸੀਂ ਇਕੱਲੇ ਰਹਿ ਰਹੇ ਹਾਂ। ਉਹਨਾਂ ਨਾਲ ਉਹ ਆਉਣਗੇ, ਗੱਲਾਂ ਕਰਨਗੇ, ਤਾਂ ਉਹਨਾਂ ਦਾ ਜਿਹੜਾ ਮਨ ਦਾ ਕੁਛ ਬੋਝ ਆ, ਉਹ ਹੌਲਾ ਹੋਊਗਾ। ਸੋ ਅੱਜ ਅਸੀਂ ਆਪਣੇ ਬੱਚਿਆਂ ਨੂੰ ਵੀ ਇੱਥੇ ਨਾਲ ਲੈ ਕੇ ਆਏ ਹਾਂ ਜੀ। ਸੋ ਬੱਚੇ ਵੀ ਬਜ਼ੁਰਗਾਂ ਦੇ ਨਾਲ ਬਹਿ ਕੇ ਗੱਲਬਾਤ ਕਰ ਰਹੇ ਹਨ।
ਰੀਸੈਂਟਲੀ ਅਸੀਂ ਦੇਖਦੇ ਹਾਂ ਜੀ, ਤੁਸੀਂ ਬਹੁਤ ਸਾਰੇ ਬੂਟੇ ਲਾਉਣ ਦੀ ਮੁਹਿੰਮ ਚਲਾਈ ਔਰ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਪਿਛਲੇ ਦਿਨੀਂ 15 ਅਗਸਤ ਤੇ।
ਜੀ। ਹਾਂਜੀ, ਹਾਂਜੀ।
ਤੇ ਕੀ ਸੁਨੇਹਾ ਦਓਗੇ ਜੀ ਨੌਜਵਾਨ? ਤੁਹਾਡੀ ਇੱਕ ਅੱਛੀ ਟੀਮ ਹੈ, ਜਦ ਕਿ ਟੀਮਾਂ ਦਿਖ ਨਹੀਂ ਰਹੀਆਂ, ਕਿੱਥੇ ਗੈਪ ਹੈ ਔਰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸੁਨੇਹਾ ਤਾਂ ਇਹੀ ਹੈ ਕਿ ਦੇਖੋ, ਜ਼ਿੰਦਗੀ ਬੜੀ ਛੋਟੀ ਆ। ਅਸੀਂ ਇਹੀ ਸੋਚ ਲੈ ਕੇ ਚੱਲੇ ਗਏ ਹਾਂ ਕਿ ਆਪਾਂ ਜ਼ਿੰਦਗੀ ਦੇ ਉਸ ਇੱਕ ਜਗ੍ਹਾ ਦੇ ਉੱਪਰ ਪਹੁੰਚ ਚੁੱਕੇ ਹਾਂ ਕਿ ਇੱਕ ਜਦੋਂ 35 ਕੁ ਸਾਲ ਦੀ ਉਮਰ ਤੋਂ ਬੰਦਾ ਪਹੁੰਚ ਜਾਂਦਾ ਨਾ, ਤਾਂ ਉਹਨੂੰ ਜ਼ਿੰਦਗੀ ਦਾ ਇੱਕ ਮਕਸਦ ਮੈਨੂੰ ਲੱਗਦਾ ਖਤਮ ਜਿਹਾ ਹੁੰਦਾ ਦਿਖਦਾ। ਉਹਨੂੰ ਐਂ ਲੱਗਦਾ ਵੀ ਮੈਰਿਜ ਵੀ ਹੋ ਗਈ, ਬੱਚੇ ਵੀ ਹੋ ਗਏ, ਅੱਗੇ ਦਾ ਕੋਈ ਉਹਨੂੰ ਕੋਈ ਏਮ ਨਹੀਂ ਦਿਖਦਾ। ਪਰ ਸਾਡਾ ਜਿਹੜਾ ਕਲੱਬ ਆ, 2008 ਤੋਂ ਅਸੀਂ ਲਗਾਤਾਰ ਕਾਰਜਸ਼ੀਲ ਹਾਂ ਔਰ ਸਾਡਾ ਜਿਹੜਾ ਲਗਾਤਾਰ ਵੱਖ-ਵੱਖ ਖੇਤਰਾਂ ਦੇ ਵਿੱਚ, ਖਾਸ ਕਰ ਜਿਵੇਂ ਕੈਂਪ ਆਰਗੇਨਾਈਜ਼ ਕਰਨੇ, ਬੂਟੇ ਲਗਾਉਣੇ, ਖੂਨਦਾਨ ਕਰਨਾ, ਸਫਾਈ ਮੁਹਿੰਮ ਚਲਾਉਣੀ ਔਰ ਹੋਰ ਵੀ ਬਹੁਤ ਇਹੋ ਜਿਹੇ ਕੰਮ ਨੇ ਜਿਹੜੇ ਮੌਕੇ ਦੇ, ਜਿਵੇਂ ਹੁਣ ਪਿੱਛੇ ਜੇ ਪਟਿਆਲੇ ਦੇ ਅੰਦਰ ਹੜ੍ਹ ਦੇ ਹਾਲਾਤ ਬਣੇ, ਪਿੱਛੇ ਕਰੋਨਾ ਮਹਾਮਾਰੀ ਆਈ, ਜਿੱਥੇ ਵੀ ਸਾਨੂੰ ਲੱਗਦਾ ਕਿ ਕਿਸੇ ਨੂੰ ਸਾਡੀ ਜ਼ਰੂਰਤ ਆ, ਤਾਂ ਸਾਡੀ ਜਿਹੜੀ ਟੀਮ ਆ, ਹਰ ਵਕਤ 24 ਘੰਟੇ ਸਾਡਾ ਇਹੀ ਧਿਆਨ ਰਹਿੰਦਾ ਵੀ ਅਸੀਂ ਕਿਸੇ ਦੀ ਮਦਦ ਕਰ ਸਕੀਏ। ਔਰ ਇਸ ਵਾਰ 15 ਅਗਸਤ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਨਮਾਨਿਤ ਵੀ ਕੀਤਾ ਗਿਆ ਇਸ ਕੰਮ ਲਈ। ਸੋ ਇਹਦੇ ਨਾਲ ਸਨਮਾਨਿਤ ਹੋਣ ਨਾਲ ਸਾਡਾ ਜਿੱਥੇ ਹੌਸਲਾ ਵੱਧਦਾ, ਉਹ ਸਾਨੂੰ ਇੱਕ ਮਤਲਬ ਕੰਮ ਨੂੰ ਹੋਰ ਬੂਸਟ ਹੋ ਕੇ ਅਸੀਂ ਬੜੇ ਵਧੀਆ ਤਰੀਕੇ ਨਾਲ ਕਰਨ ਲਈ ਅਸੀਂ ਅੱਗੇ ਹੋਰ ਕਾਰਜਸ਼ੀਲ ਹਾਂ।
ਜਿਸ ਤਰ੍ਹਾਂ ਅਕਸਰ ਹੈ ਜੀ ਵੀ ਔਰਤਾਂ ਦੀ ਵਿੱਚ ਕਮੀ ਮਹਿਸੂਸ ਹੁੰਦੀ ਹੈ, ਤੁਹਾਡੇ ਕਲੱਬ 'ਚ ਔਰਤਾਂ ਵੱਲੋਂ ਵੀ ਯੋਗਦਾਨ ਪਾਇਆ ਜਾਂਦਾ ਜਾਂ ਤੁਹਾਡੀ ਇੱਕ ਮੇਲ ਟੀਮ ਕੰਮ ਕਰਦੀ ਹੈ?
ਨਹੀਂ, ਸਾਡੀ ਮੇਲ ਟੀਮ ਤਾਂ ਕੰਮ ਕਰਦੀ ਹੈ, ਖਾਸ ਕਰਕੇ ਜਿਹੜੀਆਂ ਸਾਡੀਆਂ ਘਰ ਦੀਆਂ ਭਾਵੇਂ ਸਾਡੀਆਂ ਮਾਵਾਂ ਲਾ ਲਓ ਜਾਂ ਸਾਡੇ ਘਰ ਦੇ ਸਾਡੀਆਂ ਭੈਣਾਂ ਨੇ ਜਾਂ ਸਾਡੇ ਮੈਰਿਡ ਆ ਅਸੀਂ ਸਾਰੇ, ਤਾਂ ਸਾਡੀਆਂ ਜਿਹੜੀਆਂ ਬੈਕਫੁੱਟ ਤੇ ਸਾਡੀਆਂ ਲੇਡੀਜ਼ ਸਾਰੀਆਂ ਸਾਡੇ ਹੈਲਪ ਕਰਦੀਆਂ ਨੇ। ਜਿੱਥੇ ਵੀ ਸਾਨੂੰ ਉਹਨਾਂ ਦੀ ਲੋੜ ਮਹਿਸੂਸ ਹੁੰਦੀ ਹੈ, ਸਾਡੇ ਨਾਲ ਬਿਲਕੁਲ ਕੰਮ ਕਰਦੀਆਂ ਨੇ।
ਤੇ ਇਹਨਾਂ ਵੱਲੋਂ ਇੱਕ ਵੱਡਾ ਉੱਦਮ ਹੈ ਸਮੁੱਚੀ ਟੀਮ ਵੱਲੋਂ, ਜਿਨ੍ਹਾਂ ਨੇ ਅੱਜ ਬਿਰਧ ਆਸ਼ਰਮ ਦੇ ਵਿੱਚ ਆ ਕੇ ਬਰਥਡੇ ਮਨਾਏ ਨੇ ਤੇ ਛੋਟੇ ਬੱਚਿਆਂ ਨੂੰ ਜਿਹੜਾ ਨਾਲ ਲੈ ਕੇ ਆਏ ਨੇ। ਤੁਸੀਂ ਦੇਖ ਰਹੇ ਹੋ ਟੀਮ ਦੇ ਨਾਲ ਨਾਲ ਬੱਚੇ ਵੀ ਨਾਲ ਨੇ, ਸੋ ਵਧਾਈ ਦੇ ਪਾਤਰ ਨੇ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਨੌਜਵਾਨ ਨੇ, ਜਦੋਂ ਅਸੀਂ ਸਮਾਜ ਸੇਵਾ ਦੇ ਕੰਮ ਕਰਦੇ ਹਾਂ ਤੇ there is no bar, no religion, no caste। ਸਾਨੂੰ ਸਮਾਜ ਸੇਵਾ ਦੇ ਕੰਮ ਕਰਨ ਲਈ, ਕਮਿਊਨਿਟੀ ਵੈਲਫੇਅਰ ਕਰਨ ਲਈ, ਹਿਊਮੈਨਿਟੀ ਦੇ ਕੰਮ ਕਰਨ ਲਈ there is no ਬਾਰ, ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਸਾਡੇ ਵੱਲੋਂ ਸਲੂਟ ਹੈ ਜੀ। ਜੈ ਹਿੰਦ, ਜੈ ਭਾਰਤ।
ਧੰਨਵਾਦ।